ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi family chef YouTube channel. ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਨੂੰ ਖੁਸ਼ੀ ਹੈ ਕਿ ਦਰਸ਼ਕ ਹੁਣ ਆਪਣੀ ਇੱਛਾ ਵੀ ਜ਼ਾਹਿਰ ਕਰਦੇ ਨੇ ਕਿ ਤੁਸੀਂ ਦਮ ਪੁਖਤ ਚਿਕਨ ਬਣਾਓ, ਤੁਸੀਂ ਸਾਨੂੰ ਚਿਕਨ ਅਚਾਰੀ ਬਣਾ ਕੇ ਖਵਾਓ, ਤੁਸੀਂ ਸਾਨੂੰ ਚਿਕਨ ਚਿੱਲੀ ਬਣਾ ਕੇ ਖਵਾਓ। ਹੁਣ ਫਰਮਾਇਸ਼ ਆਈ ਹੈ ਕਿ ਚੀਜ਼ ਚਿੱਲੀ ਬਣਾ ਕੇ ਦਿਖਾਓ। ਤੁਸੀਂ ਵੈਜੀਟੇਰੀਅਨ ਦੀ ਕੋਈ ਉਹ ਨਹੀਂ ਕਰਦੇ ਕੇਅਰ। ਲਓ ਜੀ, ਇਹ ਵੀ ਦੋਸ਼ ਲੱਗ ਗਿਆ। ਹੁਣ ਇਸ ਤੋਂ ਬਾਅਦ ਅਸੀਂ ਚੀਜ਼ ਚਿੱਲੀ ਬਣਾਵਾਂਗੇ। ਸੋ ਅੱਜ ਦੀ ਜਿਹੜੀ ਆਈਟਮ ਹੈ ਉਹ ਹੈ ਚਿਕਨ ਅਚਾਰੀ, ਯਾਨੀ ਚਿਕਨ ਤੇ ਚਿਕਨ ਹੀ ਹੈ, ਉਹਦਾ ਫਲੇਵਰ ਅਚਾਰ ਵਾਲਾ ਹੋਏਗਾ। ਇਹਨੂੰ ਅਚਾਰ ਦਾ ਫਲੇਵਰ ਦੇਣ ਲਈ ਤਿੰਨ ਚਾਰ ਜਿਹੜੀਆਂ ਸਪਾਈਸਿਸ ਹਨ ਉਹਨਾਂ ਦੇ ਨਾਂ ਸੁਣ ਲਓ। ਇਹਦੇ 'ਚ ਪਏਗੀ ਰਾਈ, ਇਹਦੇ 'ਚ ਪਏਗੀ ਸੌਂਫ, ਇਹਦੇ 'ਚ ਪਏਗੀ ਮੇਥੇ ਬੀਜ ਅਤੇ ਇਹਦੇ 'ਚ ਪਏਗੀ ਕਲੌਂਜੀ। ਔਰ ਇਹ ਸਾਰੀਆਂ ਤੁਸੀਂ ਭੁੰਨ ਲੈਣੀਆਂ ਵੱਖਰੀਆਂ ਵੱਖਰੀਆਂ। ਕਲੌਂਜੀ ਭੁੰਨਣੀ ਵੀ ਨਹੀਂ ਅਤੇ ਕਲੌਂਜੀ ਪੀਸਣੀ ਵੀ ਨਹੀਂ। ਜੇ ਕਲੌਂਜੀ ਪੀਸ ਕੇ ਪਾਓਗੇ ਤਾਂ ਤੁਹਾਡਾ ਅਚਾਰ ਕਾਲਾ ਹੋ ਜਾਏਗਾ। ਇਸ ਕਰਕੇ ਸਾਬਤ ਪਾਣੀ ਹੈ, ਅੱਧੀ ਚਮਚ ਤੋਂ ਵੱਧ ਨਹੀਂ ਪਾਣੀ ਅੱਧੀ ਕਿਲੋ ਮੀਟ ਵਿੱਚ। ਇੱਦਾਂ ਹੀ ਜਿਹੜੇ ਮੇਥੇ ਪਾਊਡਰ ਹੈ ਇਹ ਨਹੀਂ ਪਾਉਣਾ, ਮੇਥੇ ਦਰੜ ਕੇ ਪਾਉਣੇ ਔਰ ਇੱਕ ਟੀ ਸਪੂਨ ਜਿਹੜਾ ਉਹ ਮੇਥਿਆਂ ਦਾ ਭੁੰਨ ਕੇ ਫਿਰ ਉਹਨਾਂ ਨੂੰ ਦਰੜ ਲੈਣਾ। ਇਸੇ ਤਰ੍ਹਾਂ ਹੀ ਰਾਈ ਜਿਹੜੀ ਹੈ ਇੱਕ ਚਮਚ ਅੱਧੀ ਕਿਲੋ ਚਿਕਨ 'ਚ ਦਾ ਇਹ ਮਸਾਲਾ ਮੈਂ ਦੱਸ ਰਿਹਾ। ਰਾਈ ਇੱਕ ਚਮਚ ਲੈ ਕੇ ਉਹਨੂੰ ਵੀ ਦਰੜ ਲੈਣਾ, ਬੜ ਭੁੰਨ ਰਾਈ ਨੂੰ ਵੀ ਲੈਣਾ, ਸੌਂਫ ਵੀ ਭੁੰਨਣੀ ਹੈ ਅਤੇ ਨਾਲ ਹੀ ਭੁੰਨਣੇ ਹੈ, ਵੱਖ ਵੱਖ ਭੁੰਨਣਾ ਮੇਥੇ ਬੀਜ। ਸੋ ਇਹ ਬਾਕੀ ਤਾਂ ਚਿਕਨ ਦਾ ਫਾਰਮੂਲਾ ਸੇਮ ਹੈ। ਇਹਨਾਂ ਨੂੰ ਕਦੋਂ ਪਾਉਣਾ ਇਹ ਅਸੀਂ ਅੱਜ ਤੁਹਾਨੂੰ ਦੱਸਾਂਗੇ। ਔਰ ਇਹ ਜਿਹੜਾ ਚਿਕਨ ਅਚਾਰੀ ਹੈ ਇਹਦੇ ਵਿੱਚ ਖਟਾਸ ਦੇਣ ਲਈ ਟਮਾਟਰਾਂ ਤੋਂ ਇਲਾਵਾ ਥੋੜ੍ਹਾ ਜਿਹਾ ਸਿਰਕਾ ਪਾਇਆ ਜਾਂਦਾ ਅਤੇ ਸਿਰਕੇ ਦਾ ਫਲੇਵਰ ਉਹ ਵਧੀਆ ਲੱਗਦਾ। ਤੁਸੀਂ ਚਿੱਟਾ ਸਿਰਕਾ ਵੀ ਪਾ ਸਕਦੇ ਹੋ ਜਾਂ ਤੁਸੀਂ ਐਪਲ ਸਾਈਡਰ ਵਾਲਿਆਂ ਤੋਂ ਜਿਹੜੀਆਂ ਦੁਕਾਨਾਂ 'ਤੇ ਮਿਲਦੇ ਨੇ ਉੱਥੇ ਐਪਲ ਦੇ ਸਿਰਕੇ ਵੀ ਮਿਲਦੇ। ਅੱਜ ਕੱਲ੍ਹ ਤਾਂ ਦੇਸ਼ਾਂ ਵਿਦੇਸ਼ਾਂ ਦੇ, ਇਟਲੀ ਦੇ, ਅਮਰੀਕਾ ਦੇ, ਕਈ ਜਿਹੜੇ ਮੁਲਕਾਂ ਦੇ ਵਧੀਆ ਸਿਰਕੇ ਵੀ ਮਿਲਦੇ ਨੇ। ਤੁਸੀਂ ਜੋ ਤੁਹਾਡੇ ਇਲਾਕੇ 'ਚ ਮਿਲਦਾ ਤੁਹਾਨੂੰ, ਤੁਸੀਂ ਰੋਜ਼ ਵਰਤਦੇ ਹੋ, ਉਹੀ ਸਿਰਕਾ। ਬਹੁਤ ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਚਮਚੇ ਪਾਉਣਾ।
ਸੋ ਹੁਣ ਅਸੀਂ ਚੱਲਦੇ ਹਾਂ, ਚੱਲ ਕੇ ਆਪਣਾ ਚਿਕਨ ਅਚਾਰੀ ਬਣਾਉਂਦੇ ਹਾਂ। ਬੜਾ ਡਿਲੀਸ਼ੀਅਸ ਬਣਦਾ ਔਰ ਥੋੜ੍ਹਾ ਹੀ ਟਾਈਮ ਲੱਗਦਾ, ਯਾਨੀ ਉਨਾ ਹੀ ਟਾਈਮ ਲੱਗਣਾ ਜਿੰਨਾ ਤੁਸੀਂ ਚਿਕਨ ਕਰੀ ਬਣਾਉਂਦੇ ਹੋ। ਤੋ ਆਓ ਹੁਣ ਅਸੀਂ ਇਸ ਦੀ ਜਿਹੜੀ ਇਹ ਕਾਰਵਾਈ ਆਰੰਭਦੇ ਹਾਂ ਔਰ ਅਸੀਂ ਚੱਲਦੇ ਹਾਂ ਅੱਗ 'ਤੇ ਇਸ ਨੂੰ ਤਿਆਰ ਕਰਨ ਲਈ ਚੁੱਲ੍ਹੇ ਵੱਲ। ਕਿਉਂਕਿ ਇਹ ਚਿਕਨ ਅਚਾਰੀ ਹੈ, ਇਹਨੂੰ ਸਰ੍ਹੋਂ ਦੇ ਤੇਲ 'ਚ ਬਣਾਇਆ ਜਾਏ ਤਾਂ ਬਿਹਤਰ ਹੈ। ਵੈਸੇ ਤੁਹਾਡੇ ਘਰ 'ਚ ਜਿਹੜਾ ਵੀ ਤੇਲ ਤੁਸੀਂ ਵਰਤਦੇ ਹੋ, ਭਾਵੇਂ ਦੇਸੀ ਘਿਓ ਵਰਤਦੇ ਹੋ, ਤੁਸੀਂ ਉਹਦੇ 'ਚ ਬਣਾ ਸਕਦੇ ਹੋ। ਇਹ ਕੋਈ ਇਹਦਾ ਹਾਰਡ ਐਂਡ ਫਾਸਟ ਪੱਕਾ ਰੂਲ ਨਹੀਂ, ਪਰ ਸਭ ਤੋਂ ਟੇਸਟੀ ਜਿਹੜਾ ਅਚਾਰੀ ਚਿਕਨ ਹੈ ਉਹ ਬਣਦਾ ਸਰ੍ਹੋਂ ਦੇ ਤੇਲ 'ਚ, ਮਸਟਰਡ ਆਇਲ। ਇਹ ਮਸਟਰਡ ਆਇਲ ਪਾਇਆ। ਹੁਣ ਅਸੀਂ ਇਹਦੇ 'ਚ ਪਿਆਜ਼ ਪਾ ਰਹੇ ਹਾਂ ਭੁੰਨਣ ਲਈ। ਦੇਖ ਰਹੇ ਹੋ ਤੁਸੀਂ, ਥੋੜ੍ਹਾ ਥੋੜ੍ਹਾ ਧੂੰਆਂ ਛੱਡਣ ਲੱਗ ਗਿਆ, ਹਿੱਲਣ ਲੱਗ ਗਿਆ। ਹੁਣ ਅਸੀਂ ਇਹਦੇ 'ਚ ਪਾਵਾਂਗੇ। ਸਾਨੂੰ ਆਪਣੇ ਦਰਸ਼ਕਾਂ 'ਤੇ ਇੰਨਾ ਮਾਣ ਹੈ, ਜੇ ਮੈਂ ਸਟੀਲ ਦੀ ਕੜਛੀ ਜਾਂ ਸਟੀਲ ਦੇ ਭਾਂਡੇ ਨਾਲ ਇਹਨੂੰ ਮਸਾਲੇ ਨੂੰ ਹਿਲਾਵਾਂ, ਟਕ ਟਕ ਦੀ ਆਵਾਜ਼ ਆਏ, ਤਾਂ ਉਸੇ ਵੇਲੇ ਟੋਕ ਦਿੰਦੇ ਜੀ ਲੱਕੜ ਦੀ ਵਰਤੋਂ, ਆਵਾਜ਼ ਆ ਰਹੀ ਹੈ। ਇਸ ਕਰਕੇ ਮੈਂ ਪਹਿਲੇ ਹੀ ਲੱਕੜ ਦੀ ਲੈ ਆਇਆ, ਇਹਦੇ ਲੱਕੜ ਦੀ ਕੜਛੀ। ਇਹ ਪੰਜ ਮਿੰਟ 'ਚ ਪਿਆਜ਼ ਜਿਹੜੇ ਨੇ ਉਹ ਭੁੱਜ ਜਾਣਗੇ, ਪਰ ਅਸੀਂ ਕੱਚੇ ਕੱਚੇ ਪਿਆਜ਼ਾਂ 'ਚ ਪਾਵਾਂਗੇ ਮਸਾਲਾ ਤਿੰਨ ਚਾਰ ਮਿੰਟ ਬਾਅਦ। ਦੇਖੋ, ਵੇਟ ਕਰੋ। ਇਹ ਪਿਆਜ਼ ਬਰਾਊਨ ਹੋਣ ਵੱਲ ਵੱਧ ਰਹੇ ਹਨ। ਹੁਣ ਅਸੀਂ ਇਹਦੇ 'ਚ ਪਾਵਾਂਗੇ ਇਹ ਲਸਣ ਸਾਬਤ, ਥੋੜ੍ਹਾ ਜਿਹਾ ਇਹ ਵੀ ਭੁੱਜ ਜਾਏਗਾ। ਹੁਣ ਅਸੀਂ ਪਾਉਂਦੇ ਹਾਂ ਮਸਾਲੇ, ਖੜ੍ਹੇ ਮਸਾਲੇ। ਇਹ ਦੋ ਪਾਈਆਂ ਅਸੀਂ ਮਿਰਚਾਂ, ਕਸ਼ਮੀਰੀ ਮਿਰਚਾਂ। ਇਹ ਪਾਇਆ ਸੌਂਫ, ਇਹ ਪਾ ਰਹੇ ਹਾਂ ਤਿੰਨ ਲੌਂਗ, ਇਹ ਪਾਈਆਂ ਦੋ ਮੋਟੀਆਂ ਇਲਾਚੀਆਂ, ਇਹ ਪਾ ਦਿੱਤਾ ਅਸੀਂ ਚੱਕਰੀ, ਐਨੀਜ਼ ਸਟਾਰ, ਇਹਨੂੰ ਕਹਿੰਦੇ ਐਨੀਜ਼ ਸਟਾਰ। ਇਹ ਸਾਰੀ ਪਾ ਦਈਏ ਤਾਂ ਖੁਸ਼ਬੂ ਦਾ ਟੇਸਟ 'ਤੇ ਫਰਕ ਪੈਂਦਾ, ਇਸ ਲਈ ਉਨੀ ਪਾਈ ਹੈ। ਇਹ ਪਾਈਆਂ ਅਸੀਂ ਪੰਜ ਇਲਾਚੀਆਂ ਅਤੇ ਕਾਲੀ ਮਿਰਚ ਸਾਬਤ। ਇਹ ਪਾਤੀ ਅਸੀਂ ਦਾਲਚੀਨੀ ਸਾਬਤ। ਹੁਣ ਪਾਉਂਦੇ ਹਾਂ ਜੀਰਾ ਸਾਬਤ।
ਇਹਨਾਂ ਨੂੰ ਅਸੀਂ ਥੋੜ੍ਹੀ ਦੇਰ ਭੁੰਨਾਂਗੇ, ਫਿਰ ਪਾਵਾਂਗੇ। ਅਸੀਂ ਇਹਨਾਂ ਨੂੰ ਸੜਨ ਨਹੀਂ ਦੇਣਾ ਪਿਆਜ਼ਾਂ ਨੂੰ। ਤੁਸੀਂ ਗੈਸ ਘੱਟ ਕਰ ਸਕਦੇ ਹੋ। ਔਰ ਇਹ ਜਦੋਂ ਬਰਾਊਨ ਹੋਣ, ਇਹ ਜਿਹੜੇ ਅਸੀਂ ਸਾਬਤ ਲਸਣ ਪਾਏ ਵਿੱਚ, ਇਹ ਤੁਹਾਨੂੰ ਅਚਾਰੀ ਚਿਕਨ ਵਿੱਚ ਬੜਾ ਸਵਾਦ ਦੇਣਗੇ, ਖੱਟੇ ਖੱਟੇ ਮੂੰਹ ਦਾ ਫਲੇਵਰ ਬਣਾਉਣਗੇ। ਇਹ ਸਾਡੇ ਖੜੇ ਮਸਾਲੇ ਭੁੱਜ ਗਏ। ਹੁਣ ਅਸੀਂ ਪਾਉਂਦੇ ਹਾਂ ਇਹਦੇ 'ਚ। ਮੇਰਾ ਜਿਹੜਾ ਟਮਾਟਰ ਪਾਉਣ ਦਾ ਤਰੀਕਾ ਉਹ ਹੈ ਕਿ ਮੈਂ ਤਿੰਨ ਟਮਾਟਰਾਂ ਨੂੰ ਪੇਸਟ ਬਣਾ ਕੇ ਬੋਇਲ ਕਰ ਲਿਆ। ਬੋਇਲ ਕਰਕੇ ਫਿਲਟਰ ਕੀਤਾ, ਚੰਗੀ ਤਰ੍ਹਾਂ ਬੋਇਲ ਕੀਤਾ। ਫਿਲਟਰ ਇਸ ਲਈ ਕੀਤਾ ਕਿ ਇਹਦੇ 'ਚੋਂ ਬੀਜ ਅਤੇ ਛਿਲਕੇ ਕੱਢ ਦਿੱਤੇ ਨੇ। ਕੋਈ ਬੀਜਾਂ ਦਾ ਫਾਇਦਾ ਨਹੀਂ ਹੁੰਦਾ ਅਤੇ ਨਾ ਹੀ ਛਿਲਕੇ ਦਾ ਫਾਇਦਾ ਹੁੰਦਾ। ਦੁਕਾਨਦਾਰ ਅਤੇ ਤਰੀ ਗਾੜ੍ਹੀ ਕਰਨ ਲਈ ਇਸ ਨੂੰ ਵਿੱਚ ਹੀ ਰੱਖਦੇ, ਪਰ ਉਹ ਕਈ ਬਿਮਾਰੀਆਂ ਦੇ ਕਾਰਨ। ਇਹ ਹੁਣ ਲੱਗਿਆ ਅਸੀਂ ਪਾਉਣ ਟਮਾਟਰ। ਇਸ ਨੂੰ ਹੁਣ ਤੁਸੀਂ ਜਿਹੜਾ ਪਾਣੀ ਹੈ ਟਮਾਟਰ ਅਤੇ ਮਸਾਲਾ, ਇਹਨੂੰ ਪਕਾਉਣਾ। ਇਹ ਥੋੜ੍ਹਾ ਸੁੱਕ ਜਾਏਗਾ, ਭੁੱਜ ਜਾਏਗਾ। ਇਹਨੂੰ ਪੰਜ ਕੁ ਮਿੰਟ ਲੱਗਣਗੇ ਪਾਣੀ ਨੂੰ ਸੁੱਕਣ 'ਚ ਅਤੇ ਸਾਰੀ ਚੀਜ਼ ਨੂੰ ਭੁੰਨਣ 'ਚ। ਪੰਜ ਮਿੰਟ ਬਾਅਦ ਪਾਵਾਂਗੇ ਅਸੀਂ ਕਸ਼ਮੀਰੀ ਮਿਰਚ। ਦੇਖ ਰਹੇ ਹੋ ਮਸਾਲੇ ਜਿਹੜੇ ਨੇ ਉਹ ਉਬਲ ਰਹੇ ਨੇ ਔਰ ਭੁੱਜ ਕੇ ਇਹਨਾਂ ਦੇ ਵਿੱਚੋਂ ਜਿਹੜੀ ਤਰੀ ਹੈ ਉਹਦੇ 'ਚ ਸਮਾ ਰਹੇ। ਸੋ ਮਸਾਲੇ ਆਪਣਾ ਟੇਸਟ ਛੋੜ ਰਹੇ ਤਰੀ ਵਿੱਚ, ਔਰ ਇਸ ਨੂੰ ਹਲੇ ਅਸੀਂ ਭੁੰਨਣਾ। ਹੁਣ ਪਾਉਂਦੇ ਹਾਂ ਇਹਦੇ 'ਚ ਕਸ਼ਮੀਰੀ ਮਿਰਚ। ਤੁਸੀਂ ਦੇਖੋਗੇ ਕਿੰਨਾ ਸੋਹਣਾ। ਸਾਬਤ ਲੈ ਕੇ ਘਰੇ ਪੀਸਿਆ ਕਰੋ, ਬਾਜ਼ਾਰ ਦੀਆਂ 'ਚ ਰੰਗ ਪਾਇਆ ਹੁੰਦਾ, ਕਲਰ ਦਿੱਤਾ ਹੁੰਦਾ। ਤੋ ਸਾਬਤ ਖਰੀਦ ਕੇ ਆਪ ਪੀਸਿਆ ਕਰੋ। ਅਸੀਂ ਆਪ ਪੀਸੇ, ਹਲਦੀ ਵੀ ਅਸੀਂ ਆਪ ਪਿਸਾਉਂਦੇ ਹਾਂ। ਅਸੀਂ ਕੋਈ ਮਸਾਲਾ ਬਾਜ਼ਾਰੀ ਪੀਸਿਆ ਹੋਇਆ ਨਹੀਂ ਵਰਤਦੇ। ਹੁਣ ਅਸੀਂ ਪਾਉਣ ਲੱਗੇ ਹਾਂ ਲਸਣ ਅਤੇ ਅਦਰਕ ਦੀ ਪੇਸਟ।
ਇਹ ਜਾਇਫਲ ਪਾਊਡਰ ਹੈ ਅੱਧੀ ਚਮਚ। ਇਹ ਜਪੱਤਰੀ ਪਾਊਡਰ ਹੈ ਚੌਥਾ ਹਿੱਸਾ ਚਮਚੇ ਦਾ। ਜਵੱਤਰੀ ਚਮ ਜ਼ਿਆਦਾ ਨਹੀਂ ਪਾਣਾ ਕਿਉਂਕਿ ਫਿਰ ਇਹ ਤੁਹਾਡੇ ਟੇਸਟ ਨੂੰ ਖਰਾਬ ਕਰਦੀ। ਇਹ ਬੜਾ ਖਿਆਲ ਰੱਖਣਾ। ਚੀਜ਼ਾਂ ਦੀ ਮਿਕਦਾਰ ਨਾਲ ਚੀਜ਼ਾਂ ਬਣਦੀਆਂ, ਪਰ ਇਸ ਤਰ੍ਹਾਂ ਨਹੀਂ ਕਿ ਜ਼ਿਆਦਾ ਮਸਾਲੇ ਪਾਓਗੇ ਤੇ ਜ਼ਿਆਦਾ ਸਵਾਦ ਆਏਗਾ। ਇਹ ਗੱਲ ਪੱਲੇ ਬੰਨ੍ਹ ਲਓ, ਇਹ ਕਦੀ ਵੀ ਨਹੀਂ ਹੋਏਗੀ। ਜਿੰਨਾ ਮੀਟ ਹੈ ਮਸਾਲੇ ਉਹਦੇ ਮੁਤਾਬਕ, ਉਹਦੇ ਪਿਆਰੇ ਪਿਆਜ਼, ਸਾਰਾ ਕੁਝ ਉਹਦੇ ਮੁਤਾਬਕ। ਹੁਣ ਪਾਵਾਂਗੇ ਚਿਕਨ, ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਮਸਾਲਾ ਥੱਲੇ ਨਾ ਲੱਗੇ। ਔਰ ਮਸਾਲਾ ਜਿਹੜਾ ਹੈ ਉਹ ਲਿਪਟੇ ਚਿਕਨ ਉੱਪਰ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾਉਣ ਦੀ ਲੋੜ ਪਈ। ਹੁਣ ਦੇਖ ਰਹੇ ਹੋ ਤੁਸੀਂ। ਹੁਣ ਪਾਵਾਂਗੇ ਨਮਕ। ਇਹ ਅਸੀਂ ਪਾਕਿਸਤਾਨੀ ਨਮਕ ਵਰਤਦੇ ਹਾਂ ਪਿੰਕ ਕਲਰ ਦਾ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਇਹੀ ਵਰਤਿਆ ਕਰੋ। ਇਹ ਅਸੀਂ ਨਮਕ ਪਾਤਾ। ਕਿੰਨਾ ਸੋਹਣਾ ਕਲਰ ਨਿਕਲਿਆ ਔਰ ਚਿਕਨ ਨੇ ਉਹ ਲੇਟ ਲਿਆ ਮਸਾਲੇ ਨੂੰ, ਲਿਪ ਇਹਨੂੰ ਕਹਿੰਦੇ ਲਪੇਟਵਾਂ ਮਸਾਲਾ। ਇਹ ਉਹਦੇ ਆਸ-ਪਾਸ ਜਿਹੜਾ ਲਿਪਟ ਗਿਆ। ਹੁਣ ਇਹ ਇਹਦੇ 'ਚ ਜਜ਼ਬ ਹੋਏਗਾ, ਤੁਸੀਂ ਦੇਖੋਗੇ। ਹੁਣ ਪਾਉਂਦੇ ਹਾਂ ਇਹਦੇ 'ਚ ਪਾਣੀ ਗਰਮ ਕਰਕੇ ਥੋੜ੍ਹਾ ਜਿਹਾ। ਤੇ ਤੁਸੀਂ ਗ੍ਰੇਵੀ ਦਾ ਰੰਗ ਦੇਖੋ ਕਿੰਨਾ ਵਧੀਆ ਨਿਕਲਿਆ। ਇਹ ਦੇਖੋ, ਇਹ ਇਹਦੇ ਚੋਂ ਬੜੀਆਂ ਖੁਸ਼ਬੂਆਂ ਦੀਆਂ ਲਪਟਾਂ ਉੱਠ ਰਹੀਆਂ, ਬਾਹਰ ਬਾਰਿਸ਼ ਹੋ ਰਹੀ ਹੈ। ਅਸੀਂ ਚੰਡੀਗੜ੍ਹ ਚੋਂ ਇਹ ਪ੍ਰੋਗਰਾਮ ਕਰ ਰਹੇ ਹਾਂ, ਬਾਹਰ ਬਾਰਿਸ਼ ਹੋ ਰਹੀ ਹੈ, ਬੜਾ ਠੰਡਾ ਮੌਸਮ ਹੈ ਔਰ ਤੁਸੀਂ ਦੇਖ ਸਕਦੇ ਹੋ ਬਾਹਰ ਸਾਡੇ ਕਿਚਨ ਦੇ ਬਾਹਰ ਦੀ ਹਰਿਆਲੀ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਉਬਾਲ ਕੇ ਪਾਇਆ ਪਾਣੀ। ਇਸ ਵੇਲੇ ਅਸੀਂ ਪਾਣੀ ਹੈ ਸੌਂਫ, ਮੇਥੇ ਬੀਜ, ਕਲੌਂਜੀ, ਰਾਈ ਪੀਸ ਕੇ ਉਸ ਵੇਲੇ ਸੌਂਫ ਪਾਵਾਂਗੇ। ਇਹਦੇ ਵਿੱਚ ਇਹਨੂੰ ਫਲੇਵਰ ਦੇਣ ਲਈ ਸੌਂਫ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਰੱਖਾਂਗੇ। ਸੋ ਸੌਂਫ ਦੀ ਖੁਸ਼ਬੂ ਆਏਗੀ ਅਤੇ ਲੱਗੇਗਾ ਕਿ ਵੀ ਇਹ ਚਿਕਨ ਅਚਾਰੀ ਹੈ। ਟੇਸਟ ਵੀ ਦੇਗਾ, ਕਿਉਂਕਿ ਇਹਦੇ ਵਿੱਚ ਅਸੀਂ ਜੋ ਜੋ ਚੀਜ਼ਾਂ ਪਾਣੀਆਂ ਉਹ ਮੇਨ ਹੁਣ ਚਾਰ ਚੀਜ਼ਾਂ ਰਹਿ ਗਈਆਂ। ਇੱਕ ਰਹਿ ਗਈ ਹੈ ਮੇਥੇ ਦੇ ਬੀਜ, ਕਲੌਂਜੀ, ਸੌਂਫ ਅਤੇ ਰਾਈ, ਅਤੇ ਪਾਵਾਂਗੇ ਸਿਰਕਾ। ਸਿਰਕਾ ਅਸੀਂ ਹੁਣੇ ਪਾ ਦਿੰਦੇ ਹਾਂ। ਇਹ ਕੰਪਨੀ ਦਾ ਅਸੀਂ ਸਿਰਕਾ ਪਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਅਠਾਰਾਂ ਸੌ ਉਣਹੱਤਰ ਤੋਂ ਬਣਾ ਰਹੀ ਹੈ ਕੰਪਨੀ ਸਿਰਕਾ। ਇਹ ਐਪਲ ਤੋਂ ਬਣਿਆ ਹੋਇਆ ਸਿਰਕਾ। ਇਹ ਅਸੀਂ ਦੋ ਚਮਚੇ ਸਿਰਕਾ ਲਿਆ, ਇਸ ਨੂੰ ਅਸੀਂ ਪਾ ਦਿਆਂਗੇ। ਇਹ ਹੈ ਅਚਾਰੀ ਮਸਾਲਾ। ਅਸੀਂ ਦੋ ਚਮਚੇ ਲਈਏ ਸੌਂਫ, ਇਹਨੂੰ ਭੁੰਨਿਆ ਹੋਇਆ। ਰਾਈ ਲਈਏ ਇੱਕ ਚਮਚਾ, ਇੱਕ ਚਮਚਾ ਲਏ ਮੇਥੇ ਬੀਜ, ਪੌਣਾ ਚਮਚਾ ਲਈਏ ਕਲੌਂਜੀ। ਕਲੌਂਜੀ ਨਹੀਂ ਕੁੱਟਣੀ, ਜੇ ਕਲੌਂਜੀ ਕੁੱਟ ਕੇ ਪਾਓਗੇ ਪਾਊਡਰ ਬਣ ਜਾਏਗਾ, ਤੁਹਾਡੇ ਅਚਾਰੀ ਚਿਕਨ ਨੂੰ ਕਾਲਾ ਕਰ ਦੇਗਾ। ਮੇਥੇ ਥੋੜ੍ਹੇ ਜਿਹੇ ਦਰੜ ਲੈਣੇ, ਮੇਥਿਆਂ ਦਾ ਲਾਲਚ ਨਾ ਕਰਿਓ, ਜ਼ਿਆਦਾ ਪਾਓਗੇ ਤਾਂ ਕੌੜਾ ਹੋ ਜਾਏਗਾ ਤੁਹਾਡਾ। ਔਰ ਇਸੇ ਤਰ੍ਹਾਂ ਤੁਸੀਂ ਇਹ ਨਹੀਂ ਪਾਣੀ ਲੋੜ ਤੋਂ ਜ਼ਿਆਦਾ ਰਾਈ। ਤੁਹਾਨੂੰ ਸਭ ਨੂੰ ਪਤਾ ਰਾਈ ਅਚਾਰਾਂ 'ਚ ਪੈਂਦੀ ਹੈ। ਹੁਣ ਅਸੀਂ ਇੱਕ ਚਮਚਾ ਹਲਦੀ ਪਾਉਂਦੇ ਹਾਂ, ਕਿਉਂਕਿ ਹਲਦੀ ਪਾਣੀ ਅਚਾਰ 'ਚ। ਤੁਸੀਂ ਹਲਦੀ ਚਾਹੋ ਤਾਂ ਇੱਕ ਚਮਚਾ ਹੋਰ ਪਾ ਸਕਦੇ ਹੋ, ਪਰ ਇਹ ਬਹੁਤ ਹੈ। ਮਿਰਚਾਂ ਤੁਸੀਂ ਟੇਸਟ ਮੁਤਾਬਕ ਪਾ ਸਕਦੇ ਹੋ, ਕੁੱਟੀ ਹੋਈ ਮਿਰਚ ਵੀ ਪਾ ਸਕਦੇ ਹੋ, ਤਿੱਖੀ ਮਿਰਚ ਜਿਹਨੂੰ ਕਹਿੰਦੇ ਨੇ, ਉਹ ਤਿੱਖੀ ਮਿਰਚ ਜਿਹੜੀ ਇਹ ਸਾਡੇ ਕੋਲ ਵੀ ਹੈ। ਅਸੀਂ ਕਿਉਂਕਿ ਅਚਾਰ ਹੈ, ਕਰਾਰਾ ਕਰਨਾ ਹੈ, ਇਸ ਲਈ ਅਸੀਂ ਅੱਧਾ ਚਮਚਾ ਤਿੱਖੀ ਮਿਰਚ ਪਾਤਾ। ਕਾਲੀ ਮਿਰਚ ਵੀ ਪਾਵਾਂਗੇ। ਇਹ ਥੋੜ੍ਹੀ ਮੋਟੀ ਰੱਖੀ ਹੈ ਕਿਉਂਕਿ ਟੇਸਟ ਦਿੰਦੀ ਹੈ ਦੰਦਾਂ ਥੱਲੇ। ਇਸ ਨੂੰ ਤੁਸੀਂ ਇੱਕ ਚਮਚ ਪਾ ਲਓ। ਹੁਣ ਅਸੀਂ ਦਰੜੇ ਹੋਏ ਮਸਾਲੇ ਲਿਆਉਂਦੇ ਹਾਂ। ਇਹ ਮਸਾਲੇ ਨੂੰ ਅਸੀਂ ਇਹਦੇ 'ਚ ਦਰੜ ਰਿਹਾ, ਲੰਗਰੀ ਸੋਟਾ ਕਹੋ, ਡੋਰੀ ਡੰਡਾ ਕਹੋ, ਜੋ ਵੀ ਹੈ, ਇਹ ਇਹਦੇ 'ਚ ਹੁਣ ਅਸੀਂ ਇਸ ਨੂੰ ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਦੇਖਿਆ ਮੋਟੇ ਮੋਟੇ ਮਸਾਲੇ। ਹੁਣ ਅਸੀਂ ਇਹਦੇ 'ਤੇ ਇਹ ਹੈ ਅਚਾਰੀ ਮਸਾਲਾ। ਇਹ ਚਿਕਨ ਅਚਾਰੀ ਤਿਆਰ ਹੈ। ਅਸੀਂ ਇਹਦਾ ਮਸਾਲਾ ਜਿਹੜਾ ਤੁਹਾਨੂੰ ਪਤਾ ਹੈ ਡਰਾਈ ਰੱਖਿਆ ਕਿਉਂਕਿ ਇਹ ਅਚਾਰ ਹੈ। ਜੇ ਤੁਸੀਂ ਥੋੜ੍ਹੀ ਗ੍ਰੇਵੀ ਬਣਾਉਣੀ ਹੈ ਤਾਂ ਫਿਰ ਤੁਸੀਂ ਇਸ ਵਿੱਚ ਥੋੜ੍ਹਾ ਜਿਹਾ ਜਿਹੜੀ ਹੈ ਇਸ ਦੀ ਤਰੀ ਵੀ ਰੱਖ ਸਕਦੇ ਹੋ, ਪਰ ਬਹੁਤ ਗਾੜ੍ਹੀ, ਪਤਲੀ ਤਰੀ ਵਿੱਚ ਕੋਈ ਸਵਾਦ ਨਹੀਂ ਦੇਗਾ, ਤੁਹਾਨੂੰ ਗਾੜ੍ਹੀ ਰੱਖਣੀ ਪਏਗੀ। ਇਹ ਲਪੇਟਵਾਂ ਮਸਾਲਾ ਇਹਦੇ ਉੱਤੇ ਚੜ੍ਹਿਆ ਹੋਇਆ ਪੀਸਾਂ 'ਤੇ, ਤੁਸੀਂ ਦੇਖ ਰਹੇ ਹੋ। ਲਪੇਟਵਾਂ ਮਸਾਲਾ ਹੀ ਤੁਸੀਂ ਚਿਕਨ ਅਚਾਰੀ 'ਤੇ ਚੜ੍ਹਾਉਣਾ, ਤਰੀ ਨਹੀਂ ਬਣਾਉਣੀ, ਟੇਸਟ ਖਰਾਬ ਹੋ ਜਾਏਗਾ। ਸੋ ਇਹ ਬਣਾਇਆ ਅਸੀਂ ਚਿਕਨ ਅਚਾਰੀ। ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਸ਼ੁਰੂ 'ਚ ਤੁਹਾਡੇ ਨਾਲ ਸਾਂਝ ਪਵਾਈ ਸੀ ਕਿ ਚਿਕਨ ਅਚਾਰੀ ਬਣ ਗਿਆ, ਚਿਕਨ ਅਚਾਰੀ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਇਸ ਵੀਡੀਓ ਦੀ ਸਮਾਪਤੀ ਵੱਲ ਹਾਂ ਅਤੇ ਅੰਤ ਵਿੱਚ ਮੇਰੀ ਆਪ ਜੀ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ, ਇਹਦਾ ਬੈਲ ਆਈਕਨ ਦਬਾਓ ਤਾਂ ਜੋ ਹਰ ਉਹ ਵੀਡੀਓ ਜਿਹੜੀ ਅਸੀਂ ਅਪਲੋਡ ਕਰੀਏ ਉਹ ਸਿੱਧੀ ਤੁਹਾਡੇ ਤੱਕ ਪਹੁੰਚੇ, ਉਹਦਾ ਸੁਨੇਹਾ ਪਹੁੰਚੇ ਔਰ ਤੁਸੀਂ ਉਸ ਕਮਿਊਨੀਕੇਸ਼ਨ ਨੂੰ। ਮਿਲਦਿਆਂ ਹੀ ਸਤਿ ਸ੍ਰੀ ਅਕਾਲ। ਫੇਰ ਆਵਾਂਗੇ ਇੱਕ ਹੋਰ ਵਧੀਆ ਡਿਸ਼ ਦੀ ਰੈਸਪੀ ਲੈ ਕੇ। ਤਦ ਤੱਕ ਸਾਨੂੰ ਆਗਿਆ ਦਿਓ। ਮੈਂ ਹਾਂ ਚੰਚਲ ਮਨੋਹਰ ਸਿੰਘ, ਤੁਸੀਂ ਦੇਖ ਰਹੇ ਹੋ Punjabi family chef YouTube channel.